ਜਿਹੜਾ S I R ਹੋ ਰਿਹਾ, ਸਪੈਸ਼ਲ ਇਨਵੈਸਟੀਗੇਸ਼ਨ ਰਿਵਿਊ ਜਿਹੜਾ ਵੋਟਾਂ ਦਾ ਹੋ, ਉਹਦੇ 'ਚ ਹਾਲਤ ਇਹ ਹੋ ਗਈ ਹੈ ਕਿ ਕਈ ਲੋਕਾਂ ਨੇ ਸੁਸਾਈਡ ਕੀਤੇ ਨੇ। ਕਿਹਨੇ ਕੀਤੇ? ਜਿਹੜੇ B L Os ਨੇ, ਜਿਹੜੇ ਬੂਥ ਲੈਵਲ ਆਫਸਰਸ ਨੇ, ਉਹਨਾਂ ਨੇ ਅ, ਤਿੰਨਾਂ ਸਟੇਟਾਂ ਦੇ ਵਿੱਚ ਐਸੀ ਐਸੀ ਹਾਲਤ ਹੋ ਗਈ ਹੈ ਕਿ ਲੋਕੀ ਆਪਦੇ ਆਪ ਨੂੰ ਖਤਮ ਕਰਨ ਲੱਗ ਪਏ ਨੇ। ਕਿਉਂ? ਵਰਕਲੋਡ ਇੰਨਾ ਜ਼ਿਆਦਾ ਹੈ। ਜਿਹੜੀ S I R ਆ, ਜਿਹੜੀ ਸਰਕਾਰ ਕਹਿ ਰਹੀ ਹੈ, ਅ, ਜਿਹੜੀ ਸਰਕਾਰ ਹੀ ਹੈ ਜੀ, ਠੀਕ ਹੈ, ਤੁਹਾਨੂੰ ਪਤਾ ਵੀ ਸਿਲੈਕਸ਼ਨ ਕਮਿਸ਼ਨ ਹੈ ਜਿਹੜਾ, ਉਹ ਜਿਹੜੇ S I R ਚੱਲ ਰਿਹਾ, ਉਹ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ ਔਰ ਉਹਦੇ ਵਿੱਚ ਕਈਆਂ ਸਟੇਟਸ ਦੇ ਵਿੱਚ ਅ, ਅਠਾਈ ਤੋਂ ਉੱਪਰ ਤਾਂ ਜੀ ਵੈਸਟ ਬੰਗਾਲ 'ਚ ਮੌਤਾਂ ਹੋ ਚੁੱਕੀਆਂ ਨੇ। ਇਹ ਮਮਤਾ ਬੈਨਰਜੀ ਨੇ ਇਹ ਗੱਲ ਕਹੀ ਹੈ। ਬੂਥ ਲੈਵਲ ਅਫਸਰ ਕੌਣ ਹੈ? ਬੂਥ ਲੈਵਲ ਅਫਸਰ ਹੈ ਜਿਹੜਾ ਅ, ਜਿਹੜੇ ਏਰੀਆ 'ਚ ਬੂਥ ਹੈ, ਉਹਦੀ ਵੋਟ ਉਸ ਬੂਥ ਦੇ ਵਿੱਚ ਹੈ। ਉਹ ਉਸ ਏਰੀਆ ਦੇ ਵਿੱਚ ਜਿਹੜੇ ਲੋਕ ਹੈ, ਉਹਨਾਂ ਦੀ ਉਹ ਕਨਫਰਮ ਕਰਨ ਦਾ ਵੀ ਉਹ ਬੰਦਾ ਉੱਥੇ ਰਹਿੰਦਾ ਹੈ, ਨਹੀਂ ਰਹਿੰਦਾ, ਕਿੰਨੇ ਰਹਿੰਦੇ ਨੇ, ਕਿੰਨੇ ਚਲੇ ਗਏ ਨੇ, ਕਿੰਨੇ ਦੀ ਮੌਤ ਹੋ ਗਈ ਹੈ, ਉਹ ਸਾਰਾ ਹਿਸਾਬ ਕਿਤਾਬ ਰੱਖਦਾ ਹੈ। ਉਹ ਸਾਰੀਆਂ ਵੋਟਾਂ ਉਹ ਤਿਆਰ ਕਰਦਾ ਹੈ। ਉਹਦੇ ਵਿੱਚ ਉਹਨੇ ਫਿਰ ਬਾਅਦ ਵਿੱਚ ਸਰਕਾਰ ਨੂੰ ਉਹਦੀ ਰਿਪੋਰਟ ਦੇਣੀ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਅ, ਜਦੋਂ ਗੁਜਰਾਤ ਦੇ ਵਿੱਚ, ਸੌਰੀ, ਬਿਹਾਰ ਦੇ ਵਿੱਚ ਦੋ ਕੁ ਮਹੀਨੇ ਪਹਿਲਾਂ ਇੱਕ ਯੂਟਿਊਬਰ ਹੈ, ਉਹਨੇ ਦਿਖਾਇਆ ਸੀ ਕਿ ਕਿਵੇਂ ਉਹ ਭਰੇ ਜਾ ਰਹੇ ਨੇ ਇੱਕ ਥਾਂ ਦੇ ਉੱਤੇ ਦਸ ਪੰਦਰਾਂ ਜਾਣੇ, ਉਹਨੂੰ ਘਰੇ ਜਾਣਾ ਪੈਂਦਾ।